ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਤੇ ਹਲਕੇ ਦੇ MLA ਸਰਦਾਰ ਲਖਬੀਰ ਸਿੰਘ ਰਾਏ ਤੇ ਸਰਪੰਚ ਗੁਰਦੀਪ ਸਿੰਘ ਜਖਵਾਲੀ ਦੀ ਅਗਵਾਈ ਹੇਠ ਇੱਥੇ 3 ਕਿੱਲਿਆਂ ਨੂੰ, ਘੱਟੋ ਘੱਟ 3 ਕਿੱਲਿਆਂ ਦੇ ਨੇੜੇ ਤੇੜੇ ਇੱਥੇ ਗਰਾਊਂਡ ਬਣਨ ਜਾ ਰਿਹਾ ਜੀ। ਇਹ ਟਰੈਕਟਰ ਚੱਲ ਰਿਹਾ, ਸਵੇਰ ਦੇ 9 ਵਜੇ ਟਰੈਕਟਰ ਚੱਲ ਰਿਹਾ। ਪੰਜ ਟਰੈਕਟਰ ਆਏ ਸੀ, ਜਿਹਦੇ ਵਿੱਚ ਤਿੰਨ ਸਰਪੰਚ ਸਾਹਿਬ ਦਾ, ਦੋ ਸਰਪੰਚ ਦੇ, ਇੱਕ ਉਹਨਾਂ ਦੇ ਪ੍ਰਾਹੁਣੇ ਦਾ ਟਰੈਕਟਰ ਆਇਆ ਵਾ ਸੀ ਉਹਦੇ, ਤੇ ਇੱਕ ਉਹ ਰਣਜੀਤ ਦਾ ਤੇ ਇੱਕ ਪ੍ਰੇਮ ਦਾ। ਧੰਨਵਾਦ ਜੀ ਸਾਰੇ ਪਿੰਡ ਵਾਸੀਆਂ ਦਾ, ਜਿਨ੍ਹਾਂ ਦੇ ਟਰੈਕਟਰ ਇੱਥੇ ਆਏ ਤੇ ਸਾਨੂੰ ਸਹਿਯੋਗ ਕਰ ਰਹੇ ਆ। ਉਹ ਪਰਾਂ ਸੂਰਜੀ ਰੌਸ਼ਨੀ 'ਚ ਮੈਂ ਦਿਖਾ ਨਹੀਂ ਸਕਦਾ ਸੂਰਜ ਕਰਕੇ, ਵੀ ਬੱਚੇ ਖੇਡ ਰਹੇ ਆ। ਚਲੋ ਉਹਨਾਂ ਨੂੰ ਖੇਡਣ ਨੂੰ ਹਜੇ ਵਧੀਆ ਪਲੇਟਫਾਰਮ ਮਿਲੂਗਾ, ਪਰ ਇੰਨਾ ਹੀ ਬਹੁਤ ਹੈ, ਚੀਜ਼ ਪੱਧਰ ਹੋ ਗਈ, ਇਹ ਵੀ ਇੱਕ ਖੇਡਣ ਦਾ ਜ਼ਰੀਆ। ਚਲੋ ਟੋਭਾ ਹੁੰਦਾ ਸੀ ਇੱਥੋਂ, ਬਹੁਤ ਗੰਦ ਚੱਕਿਆ ਗਿਆ ਟੋਭੇ ਦਾ। ਸੰਤ ਸੀਚੇਵਾਲ ਦੇ ਅਧੀਨ, ਸਕੀਮ ਅਧੀਨ ਦੇ ਟੋਭੇ ਬਣ ਰਹੇ ਆ। ਉੱਧਰ ਪਾਣੀ ਭਰ ਗਿਆ ਸੀ, ਹੁਣ ਮੀਂਹ ਕਰਕੇ ਉਹ ਪਾਣੀ ਕੱਢਾਂਗੇ। ਉਹ ਸਾਡੇ ਸਰਪੰਚ ਸਾਹਿਬ ਲੱਗੇ ਪਏ ਆ, ਆਹ ਸਰਪੰਚ ਸਾਹਿਬ ਦਾ ਚੱਲ ਰਿਹਾ ਟਰੈਕਟਰ ਇੱਕ ਤੇ ਮੈਂ ਖੜ੍ਹਾ। ਆਹ ਗੁਰਜੰਟ ਸਿੰਘ ਜੀ ਸਾਡੇ, ਇਹ ਵੀ ਪੂਰੀ ਸੇਵਾ ਨਿਭਾ ਰਿਹਾ। ਦੋ ਟਰੈਕਟਰ ਸਾਡੇ ਉਹ ਖੜ੍ਹ ਗਏ ਪਰਾਂ ਜਾ ਕੇ। ਧੰਨਵਾਦ ਜਿਹੜੇ ਯੋਗਦਾਨ ਪਾ ਰਹੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬੇਨਤੀ ਆ ਵੀ ਸਾਰੇ ਆਏ ਕਰੋ, ਆਹ ਪਿੰਡ ਦਾ ਗਰਾਊਂਡ ਬਣਾਈਏ ਆਪਾਂ, ਵਧੀਆ ਗਰਾਊਂਡ ਬਣਾਈਏ, ਆਉਣ ਵਾਲੀ ਪੀੜ੍ਹੀ ਨੂੰ ਆਪਾਂ ਵਧੀਆ ਗਰਾਊਂਡ ਦਈਏ। ਮੇਰਾ ਪਿੰਡ ਜਖਵਾਲੀ ਤੇ ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਜਖਵਾਲੀ। ਅੱਜ 9 ਵਜੇ ਦੇ ਟਰੈਕਟਰ ਚੱਲ ਰਿਹਾ ਜੀ। ਮੈਂ ਤੁਹਾਨੂੰ ਇਹ ਦਿਖਾਉਣ ਵਾਸਤੇ ਹੀ ਕਰਿਆ ਵੀ ਅਸੀਂ ਭਾਗਾਂ ਵਾਲੇ ਕਹਿ ਲਓ, ਅੱਧੇ ਤਾਂ ਕਹਿਣਗੇ ਖਾਨੀ ਕੋਈ ਫੁਕਰਪੰਥੀ ਓ ਮਾਰ ਰਹੇ ਆ ਕਿ ਸਾਨੂੰ ਸਰਪੰਚ ਗੁਰਦੀਪ ਸਿੰਘ ਮਿਲੇ। ਪਿੰਡ ਵਾਸੀਆਂ ਨੂੰ ਸਰਪੰਚ ਗੁਰਦੀਪ ਸਿੰਘ ਦੀ ਅਗਵਾਈ ਹੇਠ ਆਹ ਕੰਮ ਹੋ ਰਿਹਾ ਸਾਰੇ। ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਧੰਨਵਾਦ ਆ ਬਹੁਤ ਬਹੁਤ, ਜਿਨ੍ਹਾਂ ਨੇ 50 ਲੱਖ ਦੀ ਸਾਨੂੰ ਗ੍ਰਾਂਟ ਦਿੱਤੀ। ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਨੌਵੀਂ ਪਾਤਸ਼ਾਹੀ ਦੀ ਚਰਨ ਛੋਹ ਸਥਾਨ ਪ੍ਰਾਪਤ, ਉਹ ਸਾਡਾ ਗੁਰੂ ਘਰ ਆ, ਉਹਨਾਂ ਦੇ ਨਾਮ ਤੇ ਇਹ ਗ੍ਰਾਂਟ ਆਈ ਆ। इनकी कृपा से हम ਸਜੇ, ਬਸ ਜੋ ਹੈ ਇਹਨਾਂ ਦਾ ਹੈ।
ਇੱਥੇ ਗਰਾਊਂਡ ਬਣਨਾ ਜੀ ਸਾਡੇ ਪਿੰਡ ਦਾ, ਜਿਹਦੇ ਕਰਕੇ ਮਾਨ ਸਰਕਾਰ ਨੇ 50 ਲੱਖ ਦੀ ਗ੍ਰਾਂਟ ਅਨਾਉਂਸ ਕਰੀ ਤੀ। ਚੈੱਕ ਵੀ ਆ ਗਿਆ ਸੀ, ਚੈੱਕ ਵੰਡਿਆ, ਧੂਰੀ ਗਏ ਸੀ ਚੈੱਕ, ਧੂਰੀ ਚੈੱਕ ਮਿਲਿਆ ਸੀ ਸਾਨੂੰ 50 ਲੱਖ ਦਾ ਇਸ ਗਰਾਊਂਡ ਲਈ। ਚੱਲ ਰਿਹਾ ਕੰਮ। ਤੇ ਬਹੁਤ ਗੱਲਾਂ ਹੋਈਆਂ, ਕਈ ਕਹਿੰਦੇ ਸੀ ਵੀ ਦੇਖਿਓ ਚੈੱਕ ਹੀ ਨਾ ਰਹਿ ਜਾਵੇ ਤੁਹਾਡਾ, ਵੀ ਮਾਨ ਸਰਕਾਰ ਦਾ ਚੈੱਕ ਹੀ ਨਾ ਰਹਿ ਜਾਵੇ। ਸਰਕਾਰਾਂ ਇਹੋ ਜਿਹੇ ਕੰਮ ਕਰਦੀਆਂ ਹੁੰਦੀਆਂ ਨੇ ਵੀ ਚੈੱਕ ਦਾ ਇਹਦਾ 50 ਲੱਖ ਦਾ ਕਿਤੇ 50 ਰੁਪਏ ਵੀ ਨਾ ਹੁਣ, ਪਰ ਮਾਨ ਸਰਕਾਰ ਦੀ ਪਿੱਠ ਸੁਣਦੇ ਆ। ਪਰ ਉਹਨਾਂ ਦੀ ਬਦੌਲਤ 50 ਲੱਖ ਖਾਤੇ 'ਚ ਪਿਆ ਪੰਚਾਇਤ ਦੇ। ਜੋ ਮਾਨ ਸਰਕਾਰ ਨੇ ਕਿਹਾ ਉਹ ਕਰਿਆ। ਹੋਰ ਪਿੰਡਾਂ ਘੱਟੋ ਘੱਟ 142 ਖਾਨੀ 149 ਪਿੰਡ ਸੀ ਜਿਨ੍ਹਾਂ ਨੂੰ 50-50 ਲੱਖ ਦੀਆਂ ਗ੍ਰਾਂਟਾਂ ਦਈਆਂ ਮਾਨ ਸਰਕਾਰ ਨੇ, ਜਿਹਦੇ ਵਿੱਚ ਸਾਡਾ ਪਿੰਡ ਵੀ ਇੱਕ ਸੀ। 50 ਲੱਖ ਦੀ ਗ੍ਰਾਂਟ ਮਿਲੀ ਆ। ਹਜੇ ਡੀਸੀ ਸਾਹਿਬ ਵੱਲੋਂ ਅਪਰੂਵਲ ਹੋਣਾ ਹੈ, ਉਹ ਵੀ ਅਸੀਂ ਕਿੱਥੇ ਕੁ ਖਰਚਣੇ ਆ। ਤੇ ਆਹ ਗਰਾਊਂਡ ਲਈ ਸਰਕਾਰ ਨੇ ਠੇਕਾ ਦੇ ਰੱਖਿਆ, ਜਿਨ੍ਹਾਂ ਨੇ ਬਣਾਉਣਾ ਉਹ ਆਪਣੀ ਨਿਸ਼ਾਨਦੇਹੀ ਕਰ ਗਏ ਸੀ। ਅੱਜ ਆਉਣਾ ਸੀ, ਅੱਜ ਆਏ ਨਹੀਂ, ਪਰ ਇਹ ਅਸੀਂ ਪੱਧਰ ਕਰ ਰਹੇ ਹਾਂ, ਲੱਗੇ ਪਏ ਹਾਂ ਪੱਧਰ ਕਰਨ। ਆਹ ਚੱਲ ਰਿਹਾ ਟਰੈਕਟਰ। ਵੈਸੇ ਤਾਂ ਅਸੀਂ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰੀ ਸੀ ਵੀ ਆਪਣੇ ਆਪਣੇ ਟਰੈਕਟਰ ਲੈ ਕੇ ਆਓ। ਚਲੋ ਮਜਬੂਰੀਆਂ ਲਾ ਲਓ, ਕੀ ਹੋ ਸਕਦਾ ਰੱਬ ਜਾਣਦਾ, ਪਰ ਸਾਡੇ ਕੋਲ ਟਰੈਕਟਰ ਆਏ ਪੰਜ, ਪੰਜ ਟਰੈਕਟਰ ਆਏ। ਔਰ ਰਣਜੀਤ ਚਾਚਾ ਖੜਿਆ ਉਹਨਾਂ ਦਾ, ਆਹ ਵੀ ਸਰਪੰਚ ਦਾ ਸਰਪ੍ਰਾਜ, ਸਰਪੰਚ ਦਾ ਚੱਲ ਰਿਹਾ, ਇੱਕ ਉਹ ਪ੍ਰੇਮ ਚਾਚੇ ਦਾ ਸਰਪ੍ਰਾਜ ਤੇ ਆ ਉਹਨਾਂ ਦੇ ਪ੍ਰਾਹੁਣੇ ਦਾ ਸਰਪੰਚ। ਹਾਂ ਓਏ, ਉਹ ਲਾਓ ਓਏ, ਐਂ ਤਾਂ ਬਣ ਰਿਹਾ, ਤੁਹਾਨੂੰ ਵਧੀਆ ਲੱਗ ਰਿਹਾ ਹੈਂ? ਇੱਧਰ ਆ ਜਾਓ, ਇੱਧਰ ਫੋਟੋ ਸਾਫ਼ ਆਊਗੀ ਇੱਧਰੋਂ। ਆ ਜਾ ਪੁੱਤ, ਆ ਜਾ, ਕੋਈ ਗੱਲ ਨਹੀਂ, ਖੜ ਜਾਓ, ਆ ਜਾ, ਖੜੋ ਸੋਹਣੇ।
ਇਹਨੂੰ ਭੇਜ ਪਹਿਲਾਂ।
ਲਾਈਵ ਆਪਣਾ, ਸਾਰੀ ਲਾਈਵ ਆ। ਪਹਿਲਾਂ ਤਾਂ ਆ ਜਾਓ ਸਾਰੇ, ਧੰਨ ਧੰਨ।
ਸਬਸਕ੍ਰਾਈਬ।
ਹਾਂ, ਚੈਨਲ ਵੀ।
ਲਾਈਕ ਕਰੋ, ਬੈਲ ਨੋਟੀਫਿਕੇਸ਼ਨ।
ਬੈਲ।
ਆ ਪਿੰਡ 'ਚ ਜੀ ਗਰਾਊਂਡ ਬਣਦਾ ਜੀ।
ਹਾਂ, ਧੰਨਵਾਦ ਕਰੋ ਆਪਣੇ
ਧੰਨਵਾਦ ਜੀ।
ਮੁੱਖ ਮੰਤਰੀ ਪੰਜਾਬ ਦਾ ਕਹੇ ਬਹੁਤ ਬਹੁਤ ਧੰਨਵਾਦ ਆ।
ਬਹੁਤ ਬਹੁਤ ਧੰਨਵਾਦ ਜੀ।
ਤੇ ਐਮਐਲਏ ਲਖਬੀਰ ਸਿੰਘ ਰਾਏ ਤੇ ਸਾਡੇ ਸਰਪੰਚ ਗੁਰਦੀਪ ਸਿੰਘ ਜਖਵਾਲੀ ਨੇ।
ਲਖਵੀਰ ਸਿੰਘ, ਸਰਪੰਚ ਗੁਰਦੀਪ ਸਿੰਘ ਜੀ ਦਾ ਧੰਨਵਾਦ।
ਤੇ ਸਭ ਨਾਲੋਂ ਧੰਨਵਾਦ ਕਰੋ ਗੁਰੂ ਮਹਾਰਾਜ ਜੀ ਆਪਣੇ।
ਧੰਨਵਾਦ ਆ ਜਿਹੜਾ ਮੁੰਡਾ ਡਾਈ ਦੇ ਰਿਹਾ, ਅਸੀਂ ਜੀ ਬਹੁਤ ਡਾਈ ਪਚਕਾ ਰਹੇ ਹਾਂ।
ਹਾਂ, ਕਿਆ ਬਾਤ।
ਮੁੰਡਾ ਤਕੜਾ ਜੇ।
ਤਕੜਾ ਜੇ ਆ।
ਉਹ ਕਰਦੇ ਪੂਰੇ ਹਾਲੇਲੂਇਆ ਕਰਦੇ।
<laughs> ਉਹ ਕੌਣ ਆ ਓਏ?
ਕੇਸਰੀ ਦਾ ਮੁੰਡਾ ਈ ਏ। ਚਲੋ ਯਾਰ, ਅਮਰੀਕਾ ਦਾ ਮੁੰਡਾ ਏ। ਚਾਚਾ ਦਿਖਾਨੇ ਆ।
ਲੈ
ਲੈ ਫੋਨ ਬਜਾ ਕੇ ਰੱਖੀ, ਕਿਰਪਾਨ ਕੱਢ ਡੱਬ ਚੋਂ।
ਉਹ ਦੇ ਮਾਰ, ਉਹ ਗਈ।
ਕਿਰਪਾਨ ਵੀ ਦੇਖੋ। ਮੈਂ ਕੱਢ ਕਿਰਪਾਨ, ਕਿਰਪਾਨ ਵੀ ਆਈ ਇਹਦੇ ਕੋਲ।
ਨਹੀਂ,
ਲੈ ਮੈਨੂੰ ਦੇ ਕੱਢ।
ਉਹ ਚਲੋ ਤੁਸੀਂ ਖੇਡੋ, ਤੁਸੀਂ ਖੇਡੋ, ਤੁਸੀਂ ਖੇਡੋ।
ਔਰ
ਉਹ ਆ ਕੀ ਕਰ ਰਿਹਾ? ਲਿਬੜ ਗਿਆ।
ਇਹ ਮੁੰਡਾ ਉਹ ਚੱਲ, ਇਹ ਲਾਈਵ ਸਟ੍ਰੀਮ ਚੱਲ ਰਹੀ ਹੈ।
ਹਾਂ, ਲਾਈਵ ਤੁਹਾਡਾ ਮੈਚ ਵੀ ਲਾਈਵ ਚੱਲ ਰਿਹਾ ਓਏ।
ਤੇ ਸਾਡਾ ਮੈਚ ਇੰਡੀਆ ਵਰਲਡ ਕੱਪ, ਇੰਡੀਆ ਦੀ ਨੈਸ਼ਨਲ ਗੇਮ।
ਉਹ ਤੁਹਾਡੇ, ਉਹ ਤੁਹਾਡੇ, ਉਹ ਤੁਹਾਡੇ।
ਰਾਜੇ ਦਾ ਮੁੰਡਾ, ਇਹਨਾਂ ਦੇ ਕੁਲਚੇ ਬਹੁਤ ਫੇਮਸ ਨੇ।
ਕਿਹਨਾਂ ਦੇ?
ਇਹਨਾਂ ਦੇ, ਟੋਪੀ ਵਾਲਿਆਂ ਦੇ। ਛੋਲੇ ਨਾਲ ਭਟੂਰੇ।
ਲੈ ਵੀ ਆ ਸਾਡੇ ਚਾਚੂ ਨੀ ਸਵੇਰ ਦੇ ਲੱਗੇ ਪਏ ਆ, ਜਾਂਟੇ ਨਹੀਂ ਮੈਂ ਤਾਂ ਫੱਟੇ ਚੱਕ ਤੇ। ਹਾਂਜੀ,
ਸਾਡਾ ਕੰਮ ਨਿਬੜ ਗਿਆ ਕਰਾਹ ਦਾ ਹੁਣ। ਹੁਣ ਸੁਹਾਗੇ ਦਾ ਕੰਮ ਰਹਿ ਗਿਆ, ਹੁਣ ਸੁਹਾਗੇ ਵਾਲੇ ਦੇਖਦੇ ਆ ਕੀ ਕਰਦੇ ਨੇ ਹੁਣ।
ਅੱਛਾ, ਸੋ ਆ ਗਿਆ ਗੁਰਵਿੰਦਰ ਵੀ ਆਇਆ।
ਹਾਂ, ਅੱਜ ਤਾਂ ਸਵੇਰ ਦੀ ਟਰੈਕਟਰ ਉਤਰੇ ਨਹੀਂ ਸਵੇਰ ਦੇ ਅੱਜ।
ਹਾਂ ਵੀ ਇਹ ਤਾਂ ਤੁਹਾਡੀ ਦਾਤ ਦੇਣੀ ਪਊਗੀ। ਬਹੁਤ ਬਹੁਤ ਧੰਨਵਾਦ।
ਨਾ ਸਾਡਾ ਸੇਵਾ ਦਾ ਕੰਮ ਹੈ ਇਹਦਾ,
ਸੇਵਾ ਦਾ ਪਿੰਡ ਦਾ ਕੰਮ ਆ,
ਪਿੰਡ ਦਾ ਕੰਮ ਆ। ਜੇ ਆਪਾਂ ਹੀ ਸਾਥ ਦੇਵਾਂਗੇ, ਹੋਰ ਕੌਣ ਦਊ ਸਾਥ ਫਿਰ?
ਆਉਣ ਵਾਲੀ ਪੀੜ੍ਹੀ ਯਾਦ ਕਰੂ ਵੀ ਉਹ ਭਾਗਾਂ ਵਾਲੇ ਸੀ ਜਿਨ੍ਹਾਂ ਨੇ ਇਸ ਗਰਾਊਂਡ ਦੇ ਵਿੱਚ ਹਿੱਸਾ ਪਾਇਆ ਹੈ।
ਹਾਂ।
ਸਾਡੇ ਬਜ਼ੁਰਗ ਸਿਆਣੇ ਸਾਨੂੰ ਇਹ ਚੀਜ਼ ਖੇਡਣ ਲਈ ਦੇ ਗਏ। ਕਿਉਂ ਜੀ? ਨਹੀਂ, ਸ਼ਿਕਾਇਤ ਇਹੀ ਰਹਿੰਦੀ ਆ ਲੋਕਾਂ ਨੂੰ ਵੀ ਕੁਝ ਹੈ ਹੀ ਨਹੀਂ ਪਿੰਡ ਵਿੱਚ। ਚਲੋ ਕਰ ਰਹੇ ਹਾਂ।
ਅੱਜ ਤੱਕ ਤਾਂ ਕਿਸੇ ਨੇ ਸੋਚਿਆ ਨਹੀਂ ਵੀ ਗਰਾਊਂਡ ਹੀ ਬਣਾ ਦਈਏ ਕਿਤੇ ਨੂੰ ਜਵਾਕਾਂ ਨੂੰ ਖੇਡਣ ਵਾਸਤੇ। ਬਸ ਕਹੀ ਜਾਂਦੇ ਤੇ ਵੀ ਗਰਾਊਂਡ ਬਣਾ, ਗਰਾਊਂਡ ਬਣਾਉਣਾ। ਚਲੋ ਮਾਲਕ ਨੇ ਕਿਰਪਾ ਕਰਤੀ, ਚਲੋ ਪੰਚਾਇਤ ਵਧੀਆ ਬਣ ਗਈ ਹੁਣ।
ਆ ਗਈ ਸੈਂਟ।
ਚਲੋ ਪਿੰਡ
ਹੁਣ ਤਾਂ ਬਣ ਗਿਆ।
ਹਾਂ,
ਹੁਣ ਪਹਿਲਾਂ ਵਾਲਾ ਦੇਖੋ ਤੇ ਟੋਬਾ ਸੀ। ਜੇਕਰ ਤੁਹਾਨੂੰ ਪਿਛਲੀਆਂ ਫੋਟੋਆਂ ਦੇਖ ਸਕਦੇ ਹੋ ਤੁਸੀਂ, ਇਸੇ ਪੇਜ ਤੇ ਪਈਆਂ ਸਾਡੇ YouTube channel ਤੇ ਹੀ, ਤੇ ਵੀ ਟੋਬਾ ਸੀ ਉਹਦੇ, ਤੇ ਹੁਣ ਉਹੀ ਟੋਬੇ ਦੀ ਨੁਹਾਰ ਬਦਲ ਲਈ।
ਇਹਦਾ ਸੁਹਾਗੇ ਦਾ ਕੰਮ ਰਹਿ ਗਿਆ ਬਸ। ਦੋ ਇੱਕ ਮਾਰ ਹੈਰੋ, ਇੱਕ ਮਾਰ, ਦੋ ਮਾਰ ਸੁਹਾਗੇ ਹੁਣ ਬਸ।
ਅੱਗੇ ਮਾਰਨਾ ਅੱਗੇ ਹੁਣ ਫੇਰ ਪੱਧਰ
ਹੈਰੋ ਸੁਹਾਗਾ, ਹੈਰੋ ਸੁਹਾਗਾ। ਹੁਣ
ਫੇਰ ਬਰਾਬਰ ਹੋ ਗਿਆ।
ਆਹ ਲੱਗ ਗਏ ਸਾਡੇ ਝੋਟੇ ਟਰੈਕਟਰ ਲਾਈਨ ਦੇ ਵਿੱਚ।
ਹੁਣ ਤਾਂ ਇਹੀ ਪਤਾ ਜੀ।
ਜੌਂਡੀਅਰ ਨੇ ਵੀ ਸਾਡੇ ਨਾਲ ਅੱਜ ਪੂਰੀਆਂ ਹਨੇਰੀਆਂ ਲਿਆਂਦੀਆਂ। ਪ੍ਰੇਮ ਚਾਚਾ ਆਪਣਾ ਗਾਇਬ ਹੋ ਗਿਆ ਨਹੀਂ ਥੋੜੇ ਟਾਈਮ ਲਈ, ਹਾਜ਼ਰੀ ਲਵਾਈ ਉਹਨੇ, ਪਰ ਧੰਨਵਾਦ। ਆ ਰਿਹਾ ਜਵਾਕ ਇੰਨੇ 'ਚ ਖੁਸ਼ ਹੋ ਰਿਹਾ ਵੀ ਸਾਡੇ ਲਈ ਇੰਨੀ ਪਲੇਨ ਹੋ ਗਈ ਜਗ੍ਹਾ, ਇਹ ਵੀ ਬਹੁਤ ਵਧੀਆ। ਸਰਪੰਚ ਨੂੰ ਵੀ ਲੈ ਆ ਹੁਣ, ਤਾਰ ਲਓ ਥੱਲੇ ਦੀਵਾ ਦੂਵਾ ਲੈ ਕੇ।
ਨਹੀਂ, ਚੱਲ ਮਾੜੇ ਨਾਲ ਲੱਗ ਮਾੜੇ ਹੀ ਮੈਂ ਸੁਹਾਗਾ ਕੰਮ ਏਰੀਆ
ਹੈਂ, ਹਾਂ ਚਲੋ। ਉਹ ਹੈਰੋ ਵਾਲੇ ਤੇ ਚੜਾ ਹੁਣ, ਮੈਂ ਕਿ ਲੋੜ ਨਹੀਂ,
ਨਾ ਨਾ ਲੋਣੀ ਨਾ, ਹੈਰੋਂ ਤਾਂ ਪਰਾਂ ਕਰ ਦੇ,
ਹੈਰੋ ਚੜ ਜਾ।
ਸਾਈਡ 'ਤੇ ਲਿਆਵਾਂ,
ਉਹਨੂੰ ਸਾਈਡ ਤੇ ਕਰ ਦੇ।
ਲੈ ਹੁਣ ਇੱਧਰ ਸਾਈਡ ਤੇ ਲਿਆ।
ਇੱਥੇ ਲਿਆਵਾਂ,
ਹੁਣ ਸੁਹਾਗਾ ਮਾਰਨ ਦੇ ਵਾਸਤੇ ਸੁਹਾਗਾ ਦੱਬ ਕੇ ਵੱਜੂਗਾ ਨਾ।
ਹੈਰੋ ਇਕੱਠੀ ਕਰ, ਇਕੱਠੀ ਕਰ ਦੇ।
ਆ ਜਾ ਕਰੀਏ। ਲਓ ਜੀ, ਆਪਾਂ ਹੁਣ ਲਈਏ ਹੈਰੋ ਚਲਾਉਣ ਦਾ ਸੇਵਾ ਇੱਧਰ ਲਈਏ। ਬਹੁਤ ਬਹੁਤ ਧੰਨਵਾਦ ਜਿਹੜੇ ਵੀ ਸੱਜਣ ਸਾਡੇ ਨਾਲ 16-17 ਜਣੇ ਜੁੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜਦੋਂ ਸਾਡੇ ਗਰਾਊਂਡ ਤਿਆਰ ਹੋਊਗਾ ਨਾ, ਐਂ ਸਮਝੋ ਵੀ ਸਾਡਾ ਇੱਕ ਸੁਪਨਾ ਪੂਰਾ ਹੋਊਗਾ। ਜਦੋਂ ਇਹ ਗਰਾਊਂਡ ਬਣੂਗਾ ਨਾ ਪੂਰਾ, ਅਸੀਂ ਕਹਾਂਗੇ ਵੀ ਚਲੋ ਪਿੰਡ ਵਾਸੀਆਂ ਲਈ, ਪਿੰਡ ਦੇ ਲੋਕਾਂ ਲਈ, ਬੱਚਿਆਂ ਲਈ ਕੁਛ ਕੀਤਾ ਅਸੀਂ ਨੇ। ਸਾਡੇ ਪਿੰਡ ਦੇ ਲੋਕਾਂ ਨੇ ਗੁਰੂ ਮਹਾਰਾਜ ਜੀ ਨੇ ਬਦੌਲਤ ਸਾਨੂੰ ਪੰਚੀ ਸਰਪੰਚੀ ਦਈ ਤੇ ਸੇਵਾ ਦਾ ਮੌਕਾ ਦੇ ਇੱਥੇ ਸਾਨੂੰ ਵੀ ਚਲੋ ਸਫਲ ਆ ਜੇ ਆਹ ਅਸੀਂ ਗਰਾਊਂਡ ਐ ਪ੍ਰੋਪਰ ਸਹੀ ਕਰਕੇ ਬਣਾ ਕੇ ਦੇ ਦਾਂਗੇ। ਦੇਖੋ ਜੀ, ਪੱਧਰ ਚੱਲ ਰਿਹਾ। ਲਓ, ਸਾਡੇ ਪਿੰਡ ਦਾ ਗਰਾਊਂਡ।